ਨਹੀਂ ਲੱਗਦਾ ਕਿ ਮੇਰੇ ਕੋਲ ਨਾ ਵਰਡਸ ਨਹੀਂ ਹੈ, ਮੈਨੂੰ ਹੁਣੇ ਹੀ ਪਤਾ ਲੱਗਾ ਇਸ ਬਾਰੇ। ਔਰ ਮੈਨੂੰ ਲੱਗਦਾ ਪੰਜਾਬੀ ਫਿਲਮ ਇੰਡਸਟਰੀ ਦਾ ਸਭ ਤੋਂ ਵੱਡਾ ਲੋਸ ਇਹ ਹੈ, ਇੰਨਾ ਇੰਟੈਲੀਜੈਂਟ ਇਨਸਾਨ, ਇੰਨਾ ਵਧੀਆ ਐਕਟਰ ਔਰ ਸਭ ਤੋਂ ਅੱਛੇ ਇਨਸਾਨ। ਮੈਂ ਬਹੁਤ ਕੰਮ ਕੀਤਾ ਉਹਨਾਂ ਦੇ ਨਾਲ ਔਰ ਮਤਲਬ ਮੈਨੂੰ ਅੱਜ ਮੈਂ ਬੈਠੀ ਹਾਂ ਤਾਂ ਮੈਨੂੰ ਉਹਨਾਂ ਦੀ ਇੱਕ ਇੱਕ ਗੱਲ ਯਾਦ ਆ ਰਹੀ ਹੈ। ਮਤਲਬ ਉਹਨਾਂ ਨਾਲ ਕੰਮ ਕਰਨਾ ਮੈਨੂੰ ਹਮੇਸ਼ਾ ਲੱਗਦਾ ਸੀ ਕਿ ਮੈਂ ਜਦੋਂ ਭੱਲਾ ਜੀ ਨਾਲ ਕੰਮ ਕਰਦੀ, ਮੈਂ ਇੰਨਾ ਕੰਫਰਟੇਬਲ ਫੀਲ ਕਰਦੀ ਸੀ। ਮੈਂ ਉਹਨਾਂ ਕੋਲ ਬਹੁਤ ਕੁਝ ਸਿੱਖਿਆ। ਉਹਨਾਂ ਨੇ ਮੈਨੂੰ ਪੰਜਾਬੀ ਦੇ ਬਹੁਤ, ਮਤਲਬ ਉਹਨਾਂ ਦੀ ਪੰਜਾਬੀ ਇੰਨੀ ਟਿਪੀਕਲ ਸੀ, ਉਹ ਮੈਨੂੰ ਸਿਖਾਉਂਦੇ ਹੁੰਦੇ ਸੀ ਕਿ ਉਪਾਸਨਾ, ਇੱਦਾਂ ਬੋਲਣਾ। ਮੇਰੀਆਂ ਕਈ ਗੱਲਾਂ ਦਾ ਉਹ ਮਜ਼ਾਕ ਉਡਾਉਂਦੇ ਸੀ। ਅੱਜ ਮੈਨੂੰ ਇੱਕ ਇੱਕ ਗੱਲ ਉਹਨਾਂ ਦੀ, ਇੱਕ ਇੱਕ ਵਰਡ ਉਹਨਾਂ ਦਾ ਯਾਦ ਆ। I'm so sorry, ਮੇਰੇ ਮੈਂ ਬੋਲ ਨਹੀਂ ਸਕਦੀ। I'm so sorry.
ਬਹੁਤ ਬਹੁਤ ਅਫਸੋਸ ਹੈ ਜੀ, ਮੈਂ ਤਾਂ ਸੋਚ ਵੀ ਨਹੀਂ ਸਕਦੀ। ਅਸੀਂ ਤਾਂ ਹੁਣ ਲੰਡਨ ਫਿਲਮ ਕਰਕੇ ਆਏ ਹਾਂ, ਉਦੋਂ ਆਪਣੀ ਮਦਰ ਦਾ ਬਹੁਤ ਫਿਕਰ ਕਰਦੇ ਹੁੰਦੇ ਸੀ। ਆ ਕੇ ਉਸ ਤੋਂ ਬਾਅਦ ਆ ਕੇ ਠੀਕ ਹੀ ਨਹੀਂ ਰਹੇ ਵਿਚਾਰੇ, ਪਤਾ ਹੀ ਨਹੀਂ ਕੀ ਹੋ ਗਿਆ। ਔਰ ਇੰਨੇ ਅੱਛੇ ਇਨਸਾਨ ਸੀਗੇ, ਕਿਸੇ ਨੂੰ ਵੀ ਮਾੜਾ ਚੰਗਾ ਕਹਿੰਦੇ ਨਹੀਂ ਸੀ। ਆਪਦੀ ਜਦੋਂ ਕੋਈ ਗੱਲ ਕਰਨੀ ਸੀ, ਕਹਿੰਦੇ ਡਾਇਲੋਗ ਐ ਬੋਲਦੀ, ਹਾਂ ਹਾਂ ਬੋਲ ਦੋ ਬੋਲ ਦੋ, ਨਹੀਂ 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 ਇਹਨੂੰ ਐ ਨਾ ਬੋਲੋ, ਐ ਬੋਲੋ, ਇਹਦੀ ਲਾਈਨ ਕਰੋ। ਇਹ ਜਦੋਂ ਵੀ ਕਰਦੇ ਅਸੀਂ ਕਿ ਲਓ ਭੱਲਾ ਸਾਹਿਬ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਕਰਦੇ ਹਾਂ।
ਹੂੰ
ਇਹ ਸੱਚ ਏ ਵੰਡਰਫੁਲ ਪਰਸਨ ਸੀ, ਕਾਮੇਡੀ ਦੇ ਕਿੰਗ ਸੀ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ
ਵੈਰੀ ਸੈਡ, ਵੈਰੀ ਸੈਡ।
ਬਿਲਕੁਲ ਮੈਮ, ਤੁਸੀਂ ਤਾਂ ਬਖੂਬੀ ਤੁਸੀਂ ਤਾਂ ਬਖੂਬੀ ਇਸ ਗੱਲ ਨੂੰ ਸਮਝਦੇ ਹੋ ਕਿ ਇੱਕ ਡਾਇਲੌਗ ਹੋਣਾ ਤੇ ਉਹਨੂੰ ਡਾਇਲੌਗ ਨੂੰ ਡਿਲੀਵਰ ਕਿਵੇਂ ਕਰਨਾ ਹੈ ਕਿ ਤੁਹਾਡਾ ਇੱਕ ਇੱਕ ਡਾਇਲੌਗ, ਇੱਕ ਇੱਕ ਪੰਚ ਛਾਪ ਛੱਡ ਜਾਵੇ, ਇਹ jaswinder bhalla ਦੇ ਹਿੱਸੇ ਆਇਆ।
ਹਾਂ ਹਾਂ, ਇਹ ਹੁਣ ਵੀ ਸਾਨੂੰ ਜੀ, ਚਾਹੇ ਕਿੰਨੇ ਵੀ ਅਸੀਂ ਕਲਾਕਾਰ ਹਾਂ, ਹੁਣ ਜਾ ਕੇ ਆਏ ਹਾਂ ਮੈਂ ਤੇ ਰੁਪਿੰਦਰ ਰੂਪੀ, ਜੇ ਉਹਨਾਂ ਨੇ ਕਹਿਣਾ ਇਸ ਤਰ੍ਹਾਂ ਬੋਲੋ, ਅਸੀਂ ਕਿਹਾ ਠੀਕ ਹੈ ਭੱਲਾ ਸਾਹਿਬ ਆਪਾਂ ਐਂ ਬੋਲਦੇ ਹਾਂ। ਵੀ ਸਿੱਖਣ 'ਚ ਬੜਾ ਮਜ਼ਾ ਆਉਂਦਾ ਸੀ ਜਦੋਂ ਉਹ ਦੱਸਦੇ ਸੀਗੇ ਵੀ ਇਹ ਰਾਈਮ ਨਹੀਂ ਬਣੀ, ਐ ਨਹੀਂ ਬਣਿਆ, ਐਂ ਕਰ ਲਓ ਮੈਡਮ, ਅੱਛਾ ਅੱਛਾ ਭੱਲਾ ਸਾਹਿਬ ਆਪਾਂ ਐਂ ਕਰ ਲੈਂਦੇ ਹਾਂ। ਵੀ ਇੰਨੇ ਨਾਲੇ ਇੰਨੇ ਜੀ ਇੱਕ ਮਿੱਕ ਹੋ ਕੇ ਰਹਿਣ ਵਾਲੇ ਬੰਦੇ ਸੀ ਨਾ, ਮੈਂ ਤੁਹਾਨੂੰ ਦੱਸ, ਸਾਨੂੰ ਲੱਗਦਾ ਹੀ ਨਹੀਂ ਸੀ ਵੀ ਇਹ ਐਡੇ ਵੱਡੇ ਐਕਟਰ ਹੈਗੇ, ਅਸੀਂ ਇਹਨਾਂ ਨਾਲ ਕੰਮ ਕਰ ਰਹੇ ਹਾਂ ਜਾਂ ਇਹਨਾਂ ਤੋਂ ਕੋਈ ਸੰਗੀਏ ਜਾਂ ਕਰੀਏ। ਬਸ ਘਰ ਦਾ ਟੱਬਰ ਸੀਗਾ, ਇਕੱਠੇ ਬਹਿ ਕੇ ਜਾਂਦੇ, ਇਕੱਠੇ ਬਹਿ ਕੇ ਆਉਂਦੇ। ਫਿਰ ਇਹਨਾਂ ਨਾਲ ਮੈਂ ਇੱਕ ਦੋ ਫਿਲਮਾਂ, ਉਹ ਵੈਬ ਸੀਰੀਜ਼ ਵੀ ਕੀਤੀਆਂ, ਹੋਰ ਵੀ ਕੀਤਾ। ਅਫਸੋਸ ਹੋਇਆ ਬਸ ਇਸ ਗੱਲ ਦਾ, ਬਹੁਤ ਅਫਸੋਸ ਹੈ, ਛੱਡ ਕੇ ਚਲੇ ਗਏ। Very sad.
ਨਿਰਮਲ ਮੈਮ, ਇੱਕ ਕਲਾਕਾਰ ਦੇ ਤੌਰ ਤੇ ਔਨ ਸਕਰੀਨ ਤਾਂ ਸਾਰੇ ਦਰਸ਼ਕ ਉਹਨਾਂ ਨੂੰ ਜਾਣਦੇ, ਪਰ ਤੁਸੀਂ ਤਾਂ ਬਹੁਤ ਬਖੂਬੀ ਉਹਨਾਂ ਦੇ ਨਾਲ ਕੰਮ ਹੀ ਕੀਤਾ, ਤੁਸੀਂ ਉਹਨਾਂ ਦੇ ਨਾਲ ਪਲ ਵੀ ਬਿਤਾਏ, ਆ ਤਾਂ ਤੁਸੀਂ ਤਾਂ ਬਹੁਤ ਬਖੂਬੀ ਸਮਝਦੇ ਹੋ ਕਿ ਕਿਸ ਤਰੀਕੇ ਦੇ ਇਨਸਾਨ ਸਨ। ਜਦੋਂ ਸੈੱਟ ਤੇ ਬੈਠਦੇ ਸਨ, ਜਦੋਂ ਆਮ ਗੱਲਬਾਤ ਹੁੰਦੀ ਸੀ, ਕਿਵੇਂ ਦੀ ਗੱਲਬਾਤ ਹੁੰਦੀ ਸੀ?
ਬਸ ਜੀ ਅੱਛੇ ਇਨਸਾਨ ਸੀ, ਮਤਲਬ ਕਹਿੰਦਾ ਵੀ human being, good human being ਜਿਹਨੂੰ ਕਹਿ ਸਕਦੇ ਨਾ, ਉਹ ਸੀ। ਕਿਸੇ ਨਾਲ ਲੜਾਈ ਝਗੜਾ ਹੀ ਨਹੀਂ ਸੀ, ਕੋਈ ਗੱਲ ਹੀ ਨਹੀਂ ਸੀ ਕੋਈ ਕਰਦੇ। ਜਿਵੇਂ ਕਹਿੰਦੇ ਸੀ ਉਵੇਂ ਜਿਵੇਂ ਕਰਦੇ ਸੀ। ਜਦੋਂ ਡਾਇਲੋਗ ਬੋਲਦੇ ਸੀ ਤਾਂ ਕਹਿੰਦੇ ਸੀ ਜੇ ਐਂ ਕਰਨਾ ਆਪਾਂ ਐਂ ਕਰ ਲੈਂਦੇ, ਅੱਛਾ ਭੱਲਾ ਸਾਹਿਬ ਐਂ ਕਰਨਾ, ਅੱਛਾ ਜੀ ਇਹ ਭੱਲਾ ਸਾਹਿਬ, ਕਿਉਂਕਿ ਸਾਰੇ ਮੰਨਦੇ ਵੀ ਸੀ ਉਹਨਾਂ ਦੀ, ਕਿਉਂਕਿ ਹੀ ਵਾਸ ਵੰਡਰਫੁਲ ਪਰਸਨ। ਇਨਸਾਨ ਬਹੁਤ ਅੱਛੇ ਸੀ, ਕਿਸੇ ਗੱਲ ਦਾ ਗੁੱਸਾ ਨਹੀਂ, ਗਿਲਾ ਨਹੀਂ, ਕੁਛ ਨਹੀਂ, ਬਸ ਕਰੀ ਜਾਂਦੇ ਸੀ ਕੰਮ।
ਦੁਖਦਾਈ ਖਬਰ ਹੈ ਜਸਵਿੰਦਰ ਜੀ, ਭੁਪਿੰਦਰ ਜੀ, ਬਹੁਤ ਹੀ ਦੁਖਦਾਈ ਖਬਰ ਹੈ। ਇੱਕ ਆਰਟਿਸਟ, ਉਹ ਆਰਟਿਸਟ ਜਿਹਨੇ ਸਟੇਜਾਂ ਤੇ, ਨਾਟਕਾਂ 'ਚ, ਫਿਲਮਾਂ 'ਚ ਜਨਤਾ ਦੀ ਚਾਲੀ ਸਾਲ ਸੇਵਾ ਕੀਤੀ ਹੈ, ਉਹ ਅੱਜ ਸਾਥੋਂ ਵਿਛੜ ਗਏ ਨੇ। ਉਹ ਭੱਲਾ ਸਾਹਿਬ ਇਕੱਲੇ ਪਰਿਵਾਰ ਦੇ ਨਹੀਂ ਸੀਗੇ, ਉਹ ਜਨਤਾ ਦੇ ਸੀਗੇ ਔਰ ਜਨਤਾ ਦੀ ਇੱਕ ਚੀਜ਼ ਜਨਤਾ ਕੋਲੋਂ ਖੁੱਸ ਗਈ ਹੈ। ਪਰਮਾਤਮਾ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦਿੱਤੀ ਹੈ। ਮੈਂ ਇਸ ਦੁਖਦਾਈ ਖਬਰ ਨੂੰ ਤੁਹਾਡੇ ਨਾਲ ਸਾਂਝਾ ਕਰਦਾ ਹੋਇਆ ਆਪਣੇ ਆਪ ਨੂੰ ਬਹੁਤ ਐਸਾ ਮਹਿਸੂਸ ਕਰ ਰਿਹਾ, ਕਿਉਂਕਿ ਅਸੀਂ ਵੀ ਪ੍ਰੋਫੈਸਰ ਮੋਹਨ ਸਿੰਘ ਦੀ ਸਟੇਜ ਦੇ ਉੱਤੇ ਅਸੀਂ ਇਕੱਠਿਆਂ ਨੇ ਬਹੁਤ ਦੇਰ ਕੰਮ ਕੀਤਾ ਹੈ।
ਜੀ
ਜਿੱਥੋਂ ਉਹਨਾਂ ਨੇ ਕੰਮ ਤਕਰੀਬਨ ਤਕਰੀਬਨ ਸ਼ੁਰੂ ਕੀਤਾ ਸੀਗਾ। ਤੁਹਾਨੂੰ ਪਤਾ ਹੀ ਹੈ, ਉਹ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ 'ਚ ਪ੍ਰੋਫੈਸਰ ਸੀਗੇ ਬਾਲਮੁਕੰਦ ਜੀ, ਤੇ ਉਹ ਦੋਨੋਂ ਇਕੱਠੇ ਕੰਮ ਕਰਦੇ ਸੀ। ਸਾਡੀਆਂ ਕਈ ਸਟੇਜਾਂ ਸਾਂਝੀਆਂ ਹੋਈਆਂ।
ਕੁਛ ਚਿਰ ਤੋਂ ਬਿਮਾਰ ਜ਼ਰੂਰ ਸੀਗੇ ਭੱਲਾ ਭਾਜੀ, ਪਰ ਆਏਂ ਨਹੀਂ ਸੀ ਵੀ ਇੰਨੀ ਜਲਦੀ ਛੱਡ ਜਾਣਗੇ। ਮੇਰਾ ਉਹਨਾਂ ਨਾਲ ਜਿਹੜਾ ਰਿਸ਼ਤਾ ਸੀ ਨਾ, ਉਹ ਦੋਸਤਾਂ ਵਾਲਾ ਵਾ ਸੀ ਤੇ ਮੈਂ ਉਹਨਾਂ ਦਾ ਕਲਾਸ ਦਾ ਵਿਦਿਆਰਥੀ ਵੀ ਹਾਂ। ਤੇ ਉਹਨਾਂ ਦੇ ਵਿੱਚ ਦੇਖੋ, ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਆ ਕਿ ਉਹ ਹਾਸ ਰਸ ਦੇ ਅੰਤਰਰਾਸ਼ਟਰੀ ਪੱਧਰ ਦੇ ਕਲਾਕਾਰ ਸੀ ਔਰ ਉਹਨਾਂ ਕੋਲੇ ਇੱਕ ਵਿਅੰਗ ਕੱਸਣ ਦੀ ਜਿਹੜੀ ਮੁਹਾਰਤ ਸੀ, ਪਰ ਉਹਨਾਂ ਦੇ ਵਿੱਚ ਇੱਕ ਅਧਿਆਪਕ ਜਿਹੜਾ ਬੈਠਾ ਸੀ, ਉਹ ਮੈਨੂੰ ਪਤਾ ਸੀ ਕਿ ਕਿਸ ਤਰ੍ਹਾਂ ਦਾ ਅਧਿਆਪਕ ਉਹਨਾਂ ਦੇ ਵਿੱਚ ਇੱਕ ਬੈਠਾ, ਸਿੰਸੀਅਰ ਅਧਿਆਪਕ ਬੈਠਾ, ਜਿਹੜਾ ਇੱਕ ਮਤਲਬ ਜਿਹਦੇ ਵਿੱਚ ਉਹ ਗੁਣ ਸੀਗੇ ਭੱਲਾ ਭਾਈ ਦੇ ਵਿੱਚ। ਇਸੇ ਕਰਕੇ ਉਹਨਾਂ ਦੀ ਜਿਹੜੀ ਕਮੇਡੀ ਆ, ਇਸੇ ਕਰਕੇ ਜਿਹੜੇ ਉਹਨਾਂ ਦੇ ਹਾਸ ਰਸ ਵਿਅੰਗ ਸੀਗੇ, ਉਹ ਮਤਲਬ ਬਹੁਤ ਪਾਏਦਾਰ ਹੁੰਦੇ ਸੀਗੇ। ਮਤਲਬ ਅੱਜ ਉਹਨਾਂ ਦਾ ਜਾਣਾ ਸਾਡੇ ਲਈ ਬਹੁਤ ਬਹੁਤ ਮਤਲਬ ਘਾਟਾ ਸਮਾਜ ਦੇ ਲਈ ਵੀ, ਉਹਨਾਂ ਦੇ ਪਰਿਵਾਰ ਦੇ ਲਈ ਵੀ। ਸਾਡਾ ਜਿਹੜਾ ਪਰਿਵਾਰ ਸੀ ਦੋਸਤਾਂ ਦਾ, P A U Ludhiana, Punjab agricultural university Ludhiana ਦਾ ਪਰਿਵਾਰ, ਇੱਥੋਂ ਉਹਨਾਂ ਨੇ ਛਣਕਾਟਾ ਸ਼ੁਰੂ ਕੀਤਾ, ਭੰਡ ਸ਼ੁਰੂ ਕੀਤੇ, ਯੂਨੀਵਰਸਿਟੀ ਦੇ ਯੂਥ ਫੈਸਟੀਵਲਾਂ 'ਚੋਂ ਉੱਭਰੇ, ਫਿਰ ਅੰਤਰਰਾਸ਼ਟਰੀ ਮੁਕਾਮ ਤੇ ਪਹੁੰਚੇ। jaswinder bhalla ਨੂੰ ਮਤਲਬ ਕਿ ਇੱਕ ਕਲਾਕਾਰ ਦੇ ਤੌਰ ਤੇ, ਅਦਾਕਾਰ ਦੇ ਤੌਰ ਤੇ, ਵਿਅੰਗਕਾਰ ਦੇ ਤੌਰ ਤੇ ਮਤਲਬ ਯਾਦ ਕੀਤਾ ਜਾਊਗਾ। ਇੱਕ ਅਧਿਆਪਕ ਦੇ ਤੌਰ ਤੇ ਸਾਡੇ ਮਨਾਂ 'ਚ ਉਹਨਾਂ ਦਾ ਸਤਿਕਾਰ ਹਮੇਸ਼ਾ ਬਣਿਆ ਰਹੂਗਾ।
ਸੁਣ ਕੇ ਇੱਕਦਮ ਬਹੁਤ ਜ਼ਿਆਦਾ ਸ਼ੌਕਡ ਹੋ ਗਏ, ਕਿਉਂਕਿ ਮੇਰੀ ਥੋੜ੍ਹੇ ਦਿਨ ਪਹਿਲੇ ਗੱਲ ਵੀ ਹੋਈ ਸੀ, ਮੈਂ ਭਾਜੀ ਉਹਨਾਂ ਨਾਲ ਗੱਲ ਵੀ ਕੀਤੀ ਸੀ ਇਸ ਬਾਬਤ ਕਿ ਕਿੱਦਾਂ ਸਿਹਤ ਕਿਵੇਂ ਹੈ, ਕਿ ਕਿਵੇਂ ਹੈ। ਇਕੱਲੇ ਅਦਾਕਾਰ ਹੀ ਬਹੁਤ ਖੂਬ ਖੂਬਸੂਰਤ ਨਹੀਂ ਸੀ, ਉਹ ਇਨਸਾਨ ਵੀ ਬੜੇ ਖੂਬਸੂਰਤ ਸੀ।
ਔਰ ਗਹਿਰਾਈ ਨਾਲ ਸੋਚਣ ਵਾਲੇ, ਗਹਿਰਾਈ ਜਿਹੜੀ ਉਹਨਾਂ ਦੀ ਕਾਮੇਡੀ ਵੀ ਸੀਗੀ, ਜਦੋਂ ਜਦੋਂ ਤੋਂ ਅਸੀਂ ਉਹਨਾਂ ਨੂੰ ਦੇਖਦੇ ਹਾਂ ਪਹਿਲਾਂ ਤੋਂ, ਉਹ ਕਾਮੇਡੀ ਵੀ ਬੜੀ ਸਟਾਈਲ ਵਾਲੀ ਹੁੰਦੀ ਸੀ।
ਹੂੰ
ਬੜੇ ਭਗਵੰਤ ਹੋਣੀ ਵੀ ਸਾਰੇ ਉਹਨਾਂ ਦੇ ਨਾਲ ਹੀ ਰਹੇ, ਸੀ ਐਮ ਸਾਹਿਬ ਵੀ ਤੇ ਸਾਰੇ ਸਾਰੇ ਲੋਕ ਹੀ ਇਕੱਠੇ ਰਹੇ ਉਸ ਟਾਈਮ ਤੇ। ਪੈਰਲਲੀ ਚਾਚਾ ਰੌਣਕੀ ਰਾਮ ਔਰ jaswinder bhalla ਦੂਰਦਰਸ਼ਨ ਤੇ ਵੀ ਸਾਰੇ ਇਹਨਾਂ ਨੂੰ ਦੇਖਦੇ ਰਹੇ, ਇਹਨਾਂ ਦੇ ਨਾਲ ਸ਼ੋਜ਼ ਕਰਦੇ ਰਹੇ। ਪਰ ਬਹੁਤ ਗਹਿਰੇ ਬੰਦੇ ਸੀ। ਬਹੁਤ ਦੁੱਖ ਹੋਇਆ ਕਿਉਂਕਿ ਇਹੋ ਜਿਹੇ ਗਹਿਰੇ ਬੰਦਿਆਂ ਦੀ ਲੋੜ ਹੈ ਇਸ ਟਾਈਮ, ਖਾਸ ਕਰਕੇ ਪੰਜਾਬ ਨੂੰ ਇੱਕ ਸੇਧ ਦੇਣ ਦੀ ਜ਼ਰੂਰਤ ਹੁੰਦੀ ਹੈ ਜਦੋਂ, ਤੇ ਉਦੋਂ ਤੁਹਾਨੂੰ ਬਹੁਤ ਗਹਿਰਾਈ ਵਾਲੇ ਬੰਦੇ ਦੀ ਜ਼ਰੂਰਤ ਹੁੰਦੀ ਹੈ।
ਹੂੰ
ਬਹੁਤ ਦੁੱਖ ਹੋਇਆ ਇਸ ਗੱਲ ਦਾ ਕਿ ਅਚਾਨਕ ਉਹਨਾਂ ਦਾ ਚਲੇ ਜਾਣਾ ਸਾਰੇ ਲੋਕਾਂ ਨੂੰ ਬਹੁਤ ਸ਼ੌਕ ਤਰੀਕੇ ਨਾਲ ਇੱਕ ਝਟਕਾ ਦੇ ਕੇ ਜਾਏਗਾ। ਵੈਰੀ ਸੈਡ, ਬਹੁਤ ਸੈਡ। ਮੈਂ ਮੈਂ ਤਾਂ ਉਹਨਾਂ ਨੂੰ ਜੀ ਨਾਈਨਟੀਨ ਨਾਈਨਟੀ ਵਨ ਤੋਂ ਹੀ ਜਾਣਦਾ, ਕਿਉਂਕਿ ਉਸ ਟਾਈਮ ਤੇ ਅਸੀਂ ਅਜੇ ਨਵੇਂ ਨਵੇਂ ਏਦਾਂ ਘੁੰਮ ਘੁੰਮਣਾ ਸ਼ੁਰੂ ਕੀਤਾ ਸੀ ਕਾਲਜਸ ਦੇ ਵਿੱਚੋਂ, ਤੇ ਉਹ ਉਸ ਟਾਈਮ ਤੇ ਸਟਾਰ ਸੀਗੇ ਚਾਚਾ ਰੌਣਕੀ ਰਾਮ ਔਰ jaswinder bhalla, ਇਹ ਦੋਨੋਂ ਹੀ ਦੇ ਸਟਾਰ ਸੀਗੇ। ਤੇ ਅਸੀਂ ਹਮੇਸ਼ਾ ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲੇ ਦੇ ਵਿੱਚ ਇਕੱਠੇ ਹੁੰਦੇ ਸੀ। ਇੱਕ ਰੈੱਡ ਕਰਾਸ ਦੀਆਂ ਨਾਈਟਸ ਹੁੰਦੀਆਂ ਸੀ ਉਸ ਟਾਈਮ ਤੇ, ਉਸ ਟਾਈਮ ਤੇ ਵੀ ਅਸੀਂ ਇਕੱਠੇ ਹੁੰਦੇ ਸੀਗੇ। ਤੇ ਸਰਦੂਲ ਭਾਜੀ, ਅਸੀਂ, ਹੰਸ ਭਾਜੀ, ਮੈਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਤੇ ਬਿਲਕੁਲ ਬੱਚਾ ਸੀਗਾ, ਪਰ ਉਹ ਇਹ ਸਾਰੇ ਲੋਕ ਜਿਹੜੇ ਸੀ ਇਹਨਾਂ ਦੇ ਪਿੱਛੇ ਪਿੱਛੇ ਅਸੀਂ ਘੁੰਮਦੇ ਰਹਿੰਦੇ ਸੀ, ਇਹਨਾਂ ਨੂੰ ਸੁਣਦੇ ਸੀ ਔਰ ਉਹਨਾਂ ਦਾ ਬੈਠਣਾ ਉੱਠਣਾ ਬੜੇ ਕਮਾਲ ਦੇ ਲੋਕਾਂ 'ਚ ਸੀ।
ਹੂੰ
ਆਫ ਕੋਰਸ ਕਿ ਉਹ ਉੱਥੇ ਖੇਤੀਬਾੜੀ ਯੂਨੀਵਰਸਿਟੀ ਵਿੱਚ ਸੀਗੇ ਤੇ ਸੁਰਜੀਤ ਪਾਤਰ ਸਾਹਿਬ ਵਰਗੇ ਬੰਦੇ, ਗੁਰਭਜਨ ਗਿੱਲ ਹੋਣਾ ਵਰਗੇ ਬੰਦੇ, ਜ਼ਫਰ ਸਾਹਿਬ ਵਰਗੇ ਜਾਂ ਹੋਰ ਜਿੰਨੇ ਵੀ ਲਿਟਰੇਰੀ ਤੇ ਗਹਿਰੇ ਬੰਦੇ ਉਹਨਾਂ ਵਿੱਚ ਬੈਠਦੇ ਉੱਠਦੇ ਸੀ। ਕਾਮੇਡੀ ਕਰਦੇ ਸੀ, ਬਟ ਜਦੋਂ ਗੱਲਬਾਤ ਕਰਦੇ ਸੀ ਹੱਸਦਾ ਚਿਹਰਾ ਹੱਸਦਾ ਰਹਿੰਦਾ ਸੀ ਤੇ ਗੱਲਾਂ ਗਹਿਰੀਆਂ ਹੁੰਦੀਆਂ ਸੀ। ਉਹ ਇਸ ਇਹਨਾਂ ਚੀਜ਼ਾਂ ਦੀ ਯਾਦ ਆਉਂਦੀ ਰਹੇਗੀ ਕਿ ਉਹ ਬਹੁਤ ਬਹੁਤ ਡੂੰਘੇ ਬੰਦੇ ਸੀ, ਚਲੇ ਗਏ ਸਾਡੇ ਤੋਂ।
ਜੋ ਜੋ ਕਿਸੇ ਵੀ ਜਵਾਨ ਪੁੱਤਰ ਦੇ ਜਾਣ ਤੇ ਹੁੰਦੀ ਮਾਨਸਿਕਤਾ, ਇਸ ਵਕਤ ਮੇਰੀ ਹਾਲਤ ਵੀ ਉਹੀ ਹੈ, ਕਿਉਂਕਿ ਉੱਨੀ ਸੌ ਛਿਹੱਤਰ ਚ ਜਦੋਂ ਮੈਂ ਨੌਕਰੀ ਸ਼ੁਰੂ ਕੀਤੀ ਦੋਰਾਹੇ ਗੁਰੂ ਨਾਨਕ ਨੈਸ਼ਨਲ ਕਾਲਜ ਚ, ਉੱਥੇ ਇਹਦੀ ਵੱਡੀ ਭੈਣ ਬੀਬਾ ਕੁਲਜੀਤ ਮੇਰੇ ਕੋਲ ਪੜ੍ਹਦੀ ਸੀ ਤੇ ਉਹਦੇ ਸਾਕੋਂ ਮਤਲਬ ਮੈਨੂੰ ਇਹ ਪਰਿਵਾਰ ਮਿਲਿਆ।
ਜੀ
ਜਸਵਿੰਦਰ ਉਦੋਂ ਅਜੇ ਬਹੁਤ ਨਿੱਕਾ ਸੀ, ਮੈਂ ਦਸਵੀਂ ਨੌਵੀਂ ਦਸਵੀਂ ਪੜ੍ਹਦਾ ਸੀ।
ਹੂੰ
ਉਦੋਂ ਤੋਂ ਲੈ ਕੇ ਸਮਝ ਲਓ ਵੀ ਆ ਹੁਣ ਸਾਲ ਪਹਿਲਾਂ ਤੱਕ, ਜਦ ਤੱਕ ਉਹ ਸਿੱਖ ਨਹੀਂ ਹੋਇਆ, ਕੋਈ ਹਫ਼ਤਾ ਨਹੀਂ ਸੀ ਸੁੱਕਾ ਜਾਂਦਾ ਜਦੋਂ ਅਸੀਂ ਦਸ ਪੰਦਰਾਂ ਪੰਦਰਾਂ ਵੀਹ ਮਿੰਟ ਅੱਧਾ ਅੱਧਾ ਘੰਟਾ ਬਾਲ ਮੁਕੰਦ ਸ਼ਰਮਾ, ਸੁਖਨੈਨ ਤੇ ਜਸਵਿੰਦਰ ਗੱਲਾਂ ਨਹੀਂ ਸੀ ਕਰਦੇ।
ਇੱਕ ਉਣੰਜਾ ਸਾਲ ਦਾ ਜਿਹੜਾ ਸਫ਼ਰ ਹੈ ਬੱਚਾ, ਉਸ ਨੇ ਇੱਕ ਦਿਨ ਵੀ ਮੈਨੂੰ ਕਿਤੇ ਇਨਕਾਰ ਕਰਕੇ ਨਹੀਂ ਵੇਖਿਆ। ਮੇਰਾ ਕੁਲੀਗ ਵੀ ਰਿਹਾ ਯੂਨੀਵਰਸਿਟੀ 'ਚ, ਪ੍ਰੋਫੈਸਰ ਹੈਡ ਵੀ ਰਿਹਾ ਸਾਡੀ ਐਕਸਟੈਂਸ਼ਨ ਦੇ ਵਿੱਚ, ਇਹਦੇ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ, ਆਰਟਿਸਟ ਵੀ ਪਾਰ ਐਕਸਲੈਂਟ ਹੋਇਆ।
ਜੀ। ਹੂੰ
ਪਰ ਮੇਰਾ ਨਹੀਂ ਖਿਆਲ ਉਹਨੇ ਉਹਨੇ ਉਸੇ ਤਰ੍ਹਾਂ ਨਿਆਣਿਆਂ ਨੂੰ ਆ ਕੇ ਰਜਾਈ 'ਚ ਬਹਿ ਜਾ ਕਰਨਾ, ਜਦੋਂ ਕਦੇ ਉਹਦਾ ਟੀਵੀ ਤੇ ਹੋਣਾ ਸ਼ੋਅ, ਖਾਸ ਕਰਕੇ ਪਹਿਲੀ ਇਕੱਤੀ ਦਸੰਬਰ ਵਾਲਾ, ਬਾਲ ਨੇ ਉਹਨਾਂ ਆ ਕੇ ਚੰਬੜ ਜਾਣਾ।
ਜੀ।
ਮੇਰਾ ਪਿਛਲਾ ਜਨਮ ਦਿਨ ਮਨਾ ਕੇ ਗਿਆ ਪਿਛਲੇ ਸਾਲ ਵਾਲਾ ਜਿਹੜਾ ਸੀ, ਮਤਲਬ ਇਸ ਸਾਲ ਤੇ ਬਿਮਾਰ ਸੀ, ਨਹੀਂ ਉਹਨੇ ਕੀ ਆ ਸਕਣਾ ਸੀ।
ਜੀ।
ਮੇਰੇ ਜਨਮ ਦਿਨ ਤੇ ਕੇਕ ਲੈ ਕੇ ਆਏ ਨੇ ਦੋਵੇਂ ਜਣੇ, ਜਸਵਿੰਦਰ ਵੀ ਤੇ ਬਾਲਮੁਕੰਦ ਸ਼ਰਮਾ ਵੀ, ਤੇ ਐ ਚੰਬਲ ਚੰਬਲ ਕੇ ਚੰਬੜ ਚੰਬੜ ਕੇ ਜਿਵੇਂ ਨਿਆਣੇ ਕਰਦੇ, ਮੈਨੂੰ ਤਾਂ ਲੱਕੋਂ ਤੋੜ ਗਿਆ ਬੱਚਾ।
ਹੂੰ ਹੂੰ
ਇੱਕ ਇੱਕ ਦਿਨ ਯਾਦ ਆ ਰਿਹਾ ਕਿਵੇਂ ਉਸ ਨੂੰ ਅਸੀਂ ਪਹਿਲੀ ਵਾਰ ਯੂਨੀਵਰਸਿਟੀ 'ਚ, ਤਾਂ ਕੀ ਉਸ ਤੋਂ ਪਹਿਲਾਂ ਵੀ ਮੈਂ ਤੇ ਜਗਰਾਉਂ ਪੜ੍ਹਾਉਂਦਾ ਸੀ, ਉਦੋਂ ਵੀ ਉਹਨੇ ਉੱਥੇ ਆਉਣਾ ਕਦੇ ਆਪਣੇ ਭੂਆ ਜੀ ਕੋਲ, ਤੇ ਮੈਨੂੰ ਕਦੇ ਮਿਲੇ ਬਿਨਾਂ ਕਦੇ ਨਹੀਂ ਸੀ ਆਉਂਦਾ।
ਜੀ।
ਮੈਂ ਹੱਸ ਹੱਸਣਾ, ਮੈਂ ਕਿਹਾ ਜਸਵਿੰਦਰ ਜਿਹੜਾ ਤੇਰਾ ਸ਼ਨੀਲ ਵਾਲਾ ਲਾਲ ਰੰਗ ਦਾ ਕੋਟ ਸੀ ਉਹ ਹੁਣ ਵੀ ਹੈਗਾ ਕਿ ਨਹੀਂ ਹੈਗਾ? ਕਹਿੰਦਾ ਮੈਂ ਸਾਂਭ ਕੇ ਰੱਖਿਆ ਹੋਇਆ ਅੰਕਲ ਸ਼ੇਰੀ।
ਹੂੰ
ਉਹ ਮੈਨੂੰ ਅੰਕਲ ਸ਼ੇਰੀ ਪਹਿਲਾ ਬੰਦਾ ਸੀ ਜਿਹਨੂੰ ਅੰਕਲ ਸ਼ੇਰੀ ਲਫ਼ਜ਼ ਵਰਤਿਆ ਉਹਨੇ ਰਮਾਇਣ ਦੇ ਅਸਰ ਥੱਲੇ। ਉਹਨੇ ਮਤਲਬ ਸਾਰੇ ਮੁੰਡੇ, ਸਾਰੇ ਨਿਰਮਲ ਜੋੜਾ ਹੋਏ ਜਿੰਨੇ ਵੀ ਸਾਡੇ ਮੁੰਡੇ ਨੇ, ਉਹ ਉਹ ਅੰਕਲ ਸ਼ੇਰੀ ਉਹਦੇ ਰੀਸ਼ੇ ਬਰੀਸ਼ੇ ਕਹਿਣ ਕੂਣ ਤੇ ਲੱਗ ਕੇ, ਤੇ ਮਤਲਬ ਸੱਚ ਤਾਂ ਇਹ ਹੈ ਕਿ ਬਿਨਾਂ ਮਿਲਿਆ ਤੁਰ ਗਿਆ।
ਜੀ,
ਮੈਨੂੰ ਇਸ ਗੱਲ ਦਾ ਬੇਅੰਤ ਅਫਸੋਸ ਰਹੇਗਾ ਸਾਰੀ ਜ਼ਿੰਦਗੀ।
ਜੀ। ਗਿੱਲ ਸਾਹਿਬ, ਅਸੀਂ ਸਮਝ ਸਕਦੇ ਹਾਂ ਇਸ ਵੇਲੇ ਤੁਹਾਡੇ ਦਿਲ ਤੇ ਕੀ ਬੀਤ ਰਹੀ ਹੈ, ਕਿਉਂਕਿ ਤੁਹਾਡਾ ਬਹੁਤ ਗੂੜਾ ਰਿਸ਼ਤਾ।
ਬੜੀਆਂ ਬੜੀਆਂ ਧੁੱਪਾਂ, ਬੜੀਆਂ ਛਾਵਾਂ ਇੰਨੀਆਂ ਇਕੱਠੀਆਂ ਗੁਜ਼ਾਰੀਆਂ ਨੇ ਨਾ।
ਜੀ।
ਮੈਂ ਬੇਟੇ ਇਸ ਵਕਤ ਬਹੁਤੀ ਗੱਲ ਨਹੀਂ ਕਰ ਸਕਾਂਗਾ, ਮੈਂ ਤੇ ਇਹੀ ਕਹਾਂਗਾ ਜਸਵਿੰਦਰ ਤੂੰ ਜਿੱਥੇ ਵੀ ਜਿੱਥੇ ਵੀ ਗਿਆ ਹੈ ਨਾ, ਉੱਥੇ ਤੂੰ ਰੌਣਕਾਂ ਹੀ ਵੰਡੇਗਾ, ਤੇ ਪੁੱਤਰਾ ਸਾਨੂੰ ਜ਼ਰੂਰ ਤੂੰ ਉਦਾਸ ਕਰ ਗਿਆ, ਸਾਨੂੰ ਤੂੰ ਉਦਾਸ ਲੱਕੋਂ ਤੋੜ ਗਿਆ।
ਹੂੰ
ਮੈਂ ਕਿਹੜੇ ਮੂੰਹ ਨਾਲ ਤੇਰੀ ਬਿਰਧ ਮਾਂ ਨੂੰ ਜਾ ਕੇ ਢਾਰਸ ਦੇਵਾਂਗਾ, ਕਿਵੇਂ ਮੈਂ ਪੁਖਰਾਜ ਨੂੰ ਹਿੱਕ ਨਾਲ ਲਾਵਾਂਗਾ ਜਿਹਦੀ ਲੋਹੜੀ ਵੰਡੀ ਸੀ ਆਪਾਂ ਇਕੱਠਿਆਂ ਨੇ।
ਹੂੰ
ਮੈਂ ਕੁਲਜੀਤ ਨੂੰ ਕਿਵੇਂ, ਬਿਟੀਆ ਨੂੰ ਕਿਵੇਂ ਮੈਂ ਫੇਸ ਕਰਾਂਗਾ, ਨਿੱਕੀ ਬੇਟੀ ਮੇਰੀ ਇਹਦੀ ਜੀਵਨ ਸਾਥਣ ਪਰਮਦੀਪ ਨੂੰ ਕਿਵੇਂ ਆਖਾਂਗਾ, ਪਰਮਦੀਪ ਹੌਸਲਾ ਕਰ, ਹੌਸਲਾ ਕਰ, ਤੂੰ ਆਪਣੇ ਤੇ ਨਹੀਂ ਹੋ ਰਿਹਾ।
ਜੀ। ਗਿੱਲ ਸਾਹਿਬ, ਜ਼ਰੂਰ ਹੌਸਲਾ ਰੱਖੋ। ਅਸੀਂ ਸਮਝ ਸਕਦੇ ਹਾਂ ਕਿ ਤੁਹਾਡੇ ਬਹੁਤ ਕਰੀਬੀ ਦੋਸਤ ਇਸ ਦੁਨੀਆ ਤੋਂ ਰੁਖਸਤ ਹੋ ਗਏ, ਅਸੀਂ ਜ਼ਰੂਰ ਇਸ ਨੂੰ ਸਮਝ ਸਕਦੇ ਹਾਂ।
ਮੇਰੇ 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 ਜਿਉਣ ਜਾਗਣ ਖਾਸ ਕਰਕੇ ਜਿੰਨੇ ਵੀ ਪਿਆਰੇ ਬੱਚੇ ਨੇ, ਜਿਨ੍ਹਾਂ ਦੇ ਰਾਹੀਂ ਮੈਂ ਸਰਦਾਰ ਜਗਦੇਵ ਸਿੰਘ ਜੱਸੋਵਾਲ ਸਾਰਿਆਂ ਨੇ ਜਿਨ੍ਹਾਂ ਨੂੰ ਪਾਣੀ ਪਾਇਆ, ਜਿਨ੍ਹਾਂ ਦੀ ਕਲਾ ਨੂੰ ਵੀ, ਜਿਨ੍ਹਾਂ ਦੇ ਮੁਹੱਬਤ ਮੋਹ ਨੂੰ ਵੀ ਮਾਣਿਆ, ਇਹਨਾਂ ਨੂੰ ਤੱਤੀ ਵਾ ਨਾ ਲੱਗੇ ਉਸ ਤੋਂ ਪਹਿਲਾਂ ਕਿ ਇਹ ਜਾਣ ਅਸੀਂ
ਜੀ। ਜੀ
ਨਹੀਂ ਜਿਉਣਾ ਚਾਹਾਂਗੇ, ਇਹਨਾਂ ਨੂੰ ਇਸ ਤਰ੍ਹਾਂ ਨਹੀਂ ਤੋਰਨਾ ਚਾਹਾਂਗੇ। ਸਭ ਤੋਂ ਵੱਡਾ ਭਾਰ ਇਹੀ ਹੁੰਦਾ ਕਿ ਆਪਣੇ ਤੋਂ ਨਿੱਕੇ ਜਦੋਂ ਪਹਿਲਾਂ ਤੁਰ ਜਾਂਦੇ ਨੇ ਨਾ, ਉਦੋਂ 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 ਬੰਦਾ ਟੁੱਟ ਜਾਂਦਾ, ਉਦੋਂ ਉਹ ਨਾਰਮਲ ਨਹੀਂ ਰਹਿੰਦਾ।
ਹੂੰ ਬਿਲਕੁਲ ਬਹੁਤ ਮੁਸ਼ਕਿਲ ਹੁੰਦਾ ਜੀ। ਹੂੰ
ਹੁਣੇ ਮੈਨੂੰ ਇੱਕ ਅਕਲੀਆ ਅਕਲੀਆ ਪਿੰਡ ਤੋਂ ਇੱਕ ਮੁੰਡੇ ਦਾ ਫੋਨ ਆਇਆ ਸੀ, ਕਹਿੰਦਾ ਇਹ ਤਾਂ ਹੋ ਗਿਆ। ਮੈਂ ਕਿਹਾ ਵੀ ਸਾਨੂੰ ਤਾਂ ਪਤਾ ਨਹੀਂ ਲੱਗਿਆ, ਕਿਉਂਕਿ ਅਸੀਂ ਕੱਲ੍ਹ ਸ਼ੂਟਿੰਗ 'ਚ ਬਹੁਤ ਬਿਜ਼ੀ ਮੈਂ ਸੀਗਾ, ਐਮੀ ਵਿਰਕ ਭਾਜੀ ਤੇ ਬੀਨੂ ਭਾਜੀ, ਸਿੰਮੀ ਚਾਹਲ, ਸਾਡੇ ਸੈੱਟ ਤੇ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ ਕਿ ਆਹ ਭਾਣਾ ਵਾਪਰ ਗਿਆ।
ਜੀ
ਇਹ ਤਾਂ ਮਤਲਬ ਹਾਸ ਰਸ ਵਾਸਤੇ ਬਹੁਤ ਮਾੜਾ ਮਾੜਾ ਦਿਨ ਹੋ ਗਿਆ। ਉਹ ਤਾਂ ਹਾਸਿਆਂ ਦਾ ਪਿਟਾਰਾ ਸੀ, ਕਮਾਲ ਕਮਾਲ ਦੇ ਅਦਾਕਾਰੀ। ਮੇਰੇ ਯਾਦ ਨੇ ਦਿਨ ਜਦੋਂ ਮੈਂ ਹਰਪਾਲ ਟਿਵਾਣਾ ਜੀ ਨਾਲ ਥੀਏਟਰ ਕਰਦਾ ਹੁੰਦਾ ਸੀ, ਉਦੋਂ ਉਹਨਾਂ ਨੇ ਇੱਕ ਪਲੇਅ ਕੀਤਾ ਸੀਗਾ ਤੇ ਮੈਂ ਜੱਜ ਬਣ ਕੇ ਗਿਆ ਸੀ।
ਜੀ
ਉਹਨਾਂ ਨੂੰ ਮੈਂ ਬੈਸਟ ਕਮੇਡੀਅਨ ਦਾ ਉਹਦੇ 'ਚ ਅਵਾਰਡ ਦਿੱਤਾ ਸੀ ਐਗਰੀਕਲਚਰ ਯੂਨੀਵਰਸਿਟੀ 'ਚ। ਉਦੋਂ ਤੋਂ ਲੈ ਕੇ ਹੁਣ ਤੱਕ ਬਹੁਤ ਸਾਡਾ ਪਿਆਰ ਬਣਿਆ ਰਿਹਾ। ਮੈਂ ਉਹਨਾਂ ਨਾਲ ਕਾਫੀ ਕੰਮ ਕੀਤਾ ਇਕੱਠਿਆਂ ਨੇ। ਉਹ ਗਹਿਰੀ ਚੋਟ ਲੱਗੀ ਜੀ ਪੰਜਾਬੀ ਦੀ ਕਾਮੇਡੀ ਨੂੰ। ਮੁੜ ਮੁੜ ਕੇ ਥੋੜ੍ਹੇ ਇਹੋ ਜਿਹੇ ਬੰਦੇ ਪੈਦਾ ਹੁੰਦੇ। ਇੱਕੋ ਦੇਖੋ, ਇਹ ਮਤਲਬ ਭੱਲਾ ਸਾਹਿਬ ਨੇ ਇੰਨਾ ਹਸਾਇਆ ਲੋਕਾਂ ਨੂੰ ਲਗਾਤਾਰ ਕਿੰਨੇ ਸਾਲ, ਉਹ ਯਾਦਾਂ ਵਸੇ ਰਹਿਣਗੇ ਹਮੇਸ਼ਾ ਭੱਲਾ ਸਾਹਿਬ।
ਹੂੰ
ਬਹੁਤ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਛਾਂ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ। ਹੋਰ ਆਪਾਂ ਕੀ ਕਹਿ ਸਕਦੇ ਹਾਂ ਇਸ ਵੇਲੇ?
ਆ ਬਿਲਕੁਲ ਸੋਹੀ ਸਾਹਿਬ, ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਲੋਕਾਂ ਨੂੰ ਹਸਾਉਣ ਵਾਲੇ, ਦਰਸ਼ਕਾਂ ਨੂੰ ਹਸਾਉਣ ਵਾਲੇ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੀ ਵਜ੍ਹਾ ਦੇ ਕਾਰਨ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਆਈ, ਜਿਹੜੇ ਕਿ ਹੱਸਦੇ ਖਿੜਦੇ ਖਿਡਾਉਂਦੇ ਸਿਨੇਮਾ ਘਰਾਂ ਤੋਂ ਬਾਹਰ ਆਏ, ਪਰ ਅੱਜ ਉਹਨਾਂ ਹੀ jaswinder bhalla ਜੀ ਦੇ ਜਾਣ ਦੇ ਕਾਰਨ ਸਭ ਦੇ ਚਿਹਰਿਆਂ ਤੇ ਉਦਾਸੀ, ਅੱਜ ਹਰ ਕੋਈ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਯਾਦ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ, ਲਾਜ਼ਮੀ ਸਾਰੇ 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 ਉਦਾਸ ਆਏ ਸੀ ਇਹ ਗੱਲ ਸੁਣ ਕੇ ਤਾਂ। ਮਤਲਬ ਕਾਫੀ ਦੇਰ ਤੋਂ ਥੋੜ੍ਹੇ ਢਿੱਲੇ ਚੱਲ ਰਹੇ ਸੀ। ਹਰ ਰੋਜ਼ ਹੀ ਗੱਲ ਹੁੰਦੀ ਸੀ ਕਿ ਉਹਨਾਂ ਦੀ ਸਿਹਤ ਠੀਕ ਰਹੇ, ਸਿਹਤ ਠੀਕ ਰਹੇ, ਪਰਮਾਤਮਾ ਲੰਬੀ ਉਮਰ ਬਖਸ਼ੇ। ਪਰ ਜੋ ਦਾਤੇ ਨੂੰ ਮਨਜ਼ੂਰ ਹੋਣਾ ਤਾਂ ਉਹੀ ਹੁੰਦਾ। ਚਲੇ ਗਏ, ਚਲੋ।
ਸੋਹੀ ਸਾਹਿਬ, ਜਿਵੇਂ ਤੇ ਤੁਸੀਂ ਬਹੁਤ ਖੁਦ ਕਮਾਲ ਦੇ ਅਦਾਕਾਰ ਹੋ, ਤੁਸੀਂ ਤਾਂ ਬਾਖੂਬੀ ਇਸ ਨੂੰ ਸਮਝਦੇ ਹੋ ਕਿ ਜਦੋਂ ਕਲਾਕਾਰ ਦੇ ਤੌਰ ਤੇ, ਅਦਾਕਾਰ ਦੇ ਤੌਰ ਤੇ ਤੁਹਾਨੂੰ ਕੋਈ ਮਿਲਦਾ ਹੈ, ਤੁਹਾਡੇ ਡਾਇਲੌਗਸ ਦਾ ਜ਼ਿਕਰ ਕਰੇ, ਤੁਹਾਡੇ ਡਾਇਲੌਗ, ਤੁਹਾਡੀਆਂ ਪੰਚ ਲਾਈਨਾਂ ਲੋਕਾਂ ਦੀਆਂ ਜ਼ੁਬਾਨਾਂ ਤੇ ਚੜ੍ਹਨ, ਆਮ ਗੱਲਬਾਤ ਦੇ ਵਿੱਚ ਉਹਨਾਂ ਦਾ ਜ਼ਿਕਰ ਹੋਵੇ, ਉਹ ਵੀ jaswinder bhalla ਜੀ ਦੇ ਹਿੱਸੇ ਦੇ ਵਿੱਚ ਆਇਆ।
ਹਾਂਜੀ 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 ਹਾਂਜੀ।
ਭੱਲਾ ਜੀ ਵਰਗਾ ਤਾਂ ਕਲਾਕਾਰ ਹੋ ਹੀ ਨਹੀਂ ਸਕਦਾ ਕੋਈ ਨਾ।
ਜੀ।
ਇੰਨੇ ਅੱਛੇ ਇਨਸਾਨ ਉਹ, ਇੰਨੇ ਅੱਛੇ ਆਰਟਿਸਟ, ਔਰ ਜਿੱਥੇ ਉਹ ਉਹਨਾਂ ਦਾ ਪਰਿਵਾਰਕ ਰਿਲੇਸ਼ਨ ਸੀਗੇ ਤੇ ਉੱਥੇ ਉਹਨਾਂ ਨੇ ਨਿਭਾਇਆ, ਹਰ ਹਰ ਥਾਂ ਤੇ ਨਿਭਾਇਆ ਉਹਨਾਂ ਨੇ ਬਹੁਤ ਜ਼ਿਆਦਾ। ਜਦੋਂ ਸਰਦੂਲ ਜੀ ਦੀ ਡੈਥ ਹੋਈ, ਉਸ ਤੋਂ ਬਾਅਦ ਮੈਨੂੰ ਉਸ ਪਰਿਵਾਰ ਨੇ ਜ਼ਿਆਦਾ ਸਹਾਰਾ ਦਿੱਤਾ, ਉਹਨਾਂ ਦੀ ਵਾਈਫ ਨੇ ਤੇ ਭੱਲਾ ਜੀ ਨੇ। ਮੁੜ ਕੇ ਮੈਨੂੰ ਖੜੇ ਕਰਕੇ ਦੁਬਾਰਾ ਮੈਨੂੰ ਕੰਮ ਚਲਾਇਆ ਉਹਨਾਂ ਨੇ, ਇੰਨਾ ਹੌਸਲਾ ਦਿੱਤਾ।
ਬਸ ਸਮਝ ਨਹੀਂ ਆ ਰਹੀ ਕੀ ਕਹੀਏ।
ਜੀ।
ਅਸਲ ਦੇ ਵਿੱਚ ਉਹ ਦੋ ਸਾਲ ਪਹਿਲਾਂ ਉਹਨਾਂ ਨੂੰ ਜਦੋਂ ਸਟ੍ਰੋਕ ਹੋਇਆ ਸੀਗਾ ਦਿਮਾਗ, ਉਦੋਂ ਤੋਂ ਹੀ ਉਹ ਢਿੱਲੇ ਚੱਲੇ ਆ ਰਹੇ ਸੀ। ਉਦੋਂ ਬਹੁਤ ਜ਼ਿਆਦਾ ਸੀਰੀਅਸ ਕੰਡੀਸ਼ਨ ਹੋ ਗਈ ਸੀਗੀ ਤੇ ਉਹ ਠੀਕ ਹੋ ਕੇ ਫਿਰ ਘਰੇ ਆ ਗਏ ਸੀਗੇ। ਬਸ ਫਿਰ ਉਹ ਥੋੜ੍ਹਾ ਢਿੱਲੇ ਹੀ ਚੱਲ ਰਹੇ ਸੀਗੇ ਜ਼ਿਆਦਾ, ਫਿਰ ਉਹ ਕਿਸੇ ਨੂੰ ਮਿਲਦੇ ਨਹੀਂ ਸੀਗੇ ਕਿਉਂਕਿ ਇਨਫੈਕਸ਼ਨ ਦਾ ਡਰ ਸੀਗਾ। ਤੇ ਬਸ ਉਹਨਾਂ ਦੀ ਵਾਈਫ ਨਾਲ ਹੀ ਗੱਲਬਾਤ ਹੁੰਦੀ ਰਹਿੰਦੀ ਸੀ ਮੇਰੀ, ਬੱਚਿਆਂ ਦੀ ਆਪਸ 'ਚ ਹੁੰਦੀ ਰਹਿੰਦੀ ਸੀ, ਪੁਖਰਾਜ ਨਾਲ, ਉਹਨਾਂ ਦੇ ਬੇਟੇ ਪੁਖਰਾਜ ਨਾਲ ਗੱਲ-ਗੁੱਲ ਹੁੰਦੀ ਰਹਿੰਦੀ ਸੀਗੀ।
ਜੀ
ਤੇ ਘਰੇ ਜਾ ਕੇ ਆਏ ਸੀ ਇੱਕ ਦੋ ਵਾਰੀ, ਪਰ ਭੱਲਾ ਜੀ ਨੂੰ ਨਹੀਂ ਸੀ ਮਿਲ ਪਾਏ ਕਿਉਂਕਿ ਜ਼ਿਆਦਾ ਲੋਕਾਂ ਦੇ ਵਿੱਚ ਫਿਰ ਉਹਨਾਂ ਨੂੰ ਥੋੜ੍ਹੀ ਜਿਹੀ ਇਰੀਟੇਸ਼ਨ ਹੁੰਦੀ ਸੀਗੀ ਕਿਉਂਕਿ ਇਨਫੈਕਸ਼ਨ ਕਰਕੇ, ਸਿਹਤ ਠੀਕ ਨਾ ਹੋਣ ਕਰਕੇ। ਅਸੀਂ ਫੈਮਿਲੀ ਨੂੰ ਮਿਲ ਕੇ ਆ ਜਾਂਦੇ ਹੁੰਦੇ ਸੀਗੇ ਫਿਰ।
ਜੀ।
ਬਹੁਤ ਵਧੀਆ ਕਲਾਕਾਰ ਸੀਗੇ। ਮੈਂ ਉਹਨਾਂ ਨਾਲ ਬੜੀ ਕੰਫਰਟੇਬਲ ਹੋ ਕੇ ਕੰਮ ਕਰਦੀ ਸੀਗੀ। ਇੰਨੀ ਅੱਛੀ ਕੈਮਿਸਟਰੀ ਸੀ ਉਹਨਾਂ ਦੇ ਨਾਲ ਤੇ ਬਹੁਤ ਹੀ ਸੌਖਾ ਕਰ ਦਿੰਦੇ ਸੀਗੇ ਕਲਾਕਾਰ ਨੂੰ ਨਾ। ਉੱਦਾਂ ਵੀ ਉਹ ਇੰਨੇ ਅੱਛੇ ਇਨਸਾਨ ਸੀਗੇ, ਹਮੇਸ਼ਾ ਖੁਸ਼ੀ ਵਾਲਾ ਮਾਹੌਲ ਰੱਖਦੇ ਸੀ ਆਸੇ ਪਾਸੇ। ਜਿੱਦਾਂ ਦੀ ਮਰਜ਼ੀ ਸਿਚੁਏਸ਼ਨ 'ਚ ਹੋਣ ਉਹ, ਪਰ ਹਮੇਸ਼ਾ ਖੁਸ਼ ਰੱਖਦੇ ਸੀ ਸਾਰਿਆਂ ਨੂੰ। ਬਹੁਤ ਬਹੁਤ ਵਧੀਆ ਸੀਗੇ ਉਹ।
ਸੁਬਾਹ ਹੁੰਦੇ ਸਾਰ ਹੀ ਸਾਨੂੰ ਇੰਨੀ ਮਾੜੀ ਖਬਰ ਸੁਣਨ ਨੂੰ ਮਿਲੀ ਭੱਲਾ ਸਾਹਿਬ ਦੇ ਜਾਣ ਦੀ। ਬਹੁਤ ਹੀ ਦੁੱਖ ਹੋਇਆ ਜੀ। ਪਹਿਲੀ ਗੱਲ ਤਾਂ ਇਹ ਹੈ ਤੇ ਉਹ ਸਾਰੀਆਂ ਫਿਲਮਾਂ, ਉਹ ਸਾਰੀਆਂ ਗੱਲਾਂ ਬਾਤਾਂ ਜੋ ਸਾਡੇ ਨਾਲ ਮਿਲਦੇ ਸੀ ਜਾਂ ਕਿਸੇ ਵੇਲੇ ਹਾਸੇ ਖੇਡੇ ਹੁੰਦੇ ਸੀ, ਉਹ ਯਾਦ ਆ ਗਈਆਂ। ਬਹੁਤ ਹੀ ਅੱਛੇ ਇਨਸਾਨ ਸੀ, ਬੜੇ ਵਧੀਆ ਐਕਟਰ ਸੀ, ਇਹ ਤਾਂ ਸਾਰੀ ਦੁਨੀਆ ਜਾਣਦੀ ਹੈ ਤੇ ਇਹਨਾਂ ਦਾ ਘਾਟਾ ਪੂਰਾ ਨਹੀਂ ਹੋਣਾ ਜੀ। ਇੱਕਦਮ ਹੀ ਪਤਾ ਨਹੀਂ ਕੀ ਹੋ ਗਿਆ, ਚੰਗੇ ਭਲੇ ਲੱਗਦੇ ਸੀਗੇ। ਇੰਨਾ ਤਾਂ ਪਤਾ ਸੀ ਸਾਨੂੰ ਵੀ ਥੋੜ੍ਹਾ ਬਹੁਤ ਸ਼ੂਗਰ ਸ਼ਾਗਰ ਦੀ ਪ੍ਰੋਬਲਮ ਸੀ ਇਹਨਾਂ ਨੂੰ, ਲੇਕਿਨ ਇਹ ਨਹੀਂ ਸੀ ਲੱਗਦਾ ਵੀ ਇਸ ਤਰ੍ਹਾਂ ਚਲੇ ਜਾਣਗੇ। ਤੇ ਵਾਹਿਗੁਰੂ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜੀ, ਇਹੋ ਅਰਦਾਸ ਕਰਦੇ ਹਾਂ। ਅਸੀਂ ਉਹਨਾਂ ਦੇ ਪਰਿਵਾਰ ਨਾਲ, ਉਹਨਾਂ ਦਾ ਬੇਟੇ ਨਾਲ, ਸਾਰਿਆਂ ਨਾਲ ਪੂਰੀ ਤਰ੍ਹਾਂ ਦੁੱਖ ਦੇ ਵਿੱਚ ਸ਼ਰੀਕ ਹਾਂ
ਗੁੱਗੂ ਗਿੱਲ ਜੀ, ਤੁਹਾਡੀ jaswinder bhalla ਜੀ ਨਾਲ ਕਲਾਕਾਰ ਦੇ ਤੌਰ ਤੇ ਕਿਵੇਂ ਦੀ ਸਾਂਝ ਸੀ, ਕਿਵੇਂ ਫਿਲਮਾਂ ਦੇ ਵਿੱਚ ਕੰਮ ਕੀਤਾ, ਸੈੱਟ ਤੇ ਕਿਸ ਤਰੀਕੇ ਦੇ ਨਾਲ ਉਹ ਨਜ਼ਰ ਆਉਂਦੇ ਸਨ, ਆਫ ਕੈਮਰਾ ਕੀ ਗੱਲਬਾਤ ਹੁੰਦੀ ਸੀ?
ਜੀ। ਉਹ ਜਿਸ ਤਰ੍ਹਾਂ ਉਹਨਾਂ ਦਾ ਸੁਭਾਅ ਸੀ ਜੀ, ਜਿਸ ਤਰ੍ਹਾਂ ਉਹਨਾਂ ਦਾ ਫਿਲਮਾਂ ਦੇ ਵਿੱਚ ਕਿਰਦਾਰ ਹੁੰਦੇ ਸੀ, ਆਫ ਕੈਮਰਾ ਵੀ ਉਹ ਉਸੇ ਤਰ੍ਹਾਂ ਹੀ ਹਾਸੇ ਖੇਡੇ ਕਰਦੇ ਰਹਿੰਦੇ ਸੀ। ਉਹ ਉਹਨਾਂ ਦੇ ਕੋਲ ਬੈਠ ਕੇ ਬੰਦਾ ਕਦੇ ਬੋਰ ਨਹੀਂ ਹੋ ਸਕਦਾ ਸੀ, ਕਦੇ ਸੁਸਤ ਨਹੀਂ ਰਹਿ ਸਕਦਾ ਸੀ। ਹਮੇਸ਼ਾ ਉਹ ਸਾਰਿਆਂ ਨੂੰ ਹੀ ਹਸਾਉਂਦੇ ਸੀ ਔਰ ਚੰਗੀਆਂ ਗੱਲਾਂ ਵੀ ਕਰ ਜਾਂਦੇ ਸੀ ਵਿੱਚ ਦੀ। ਕੀ ਕਹੀਏ ਹੁਣ ਤਾਂ ਕੁਛ ਇਸ ਤਰ੍ਹਾਂ, ਮੈਂ ਅੱਗੇ ਵੀ ਇੱਕ ਬੰਦੇ ਨੂੰ ਦੱਸ ਕੇ ਹਟਿਆ ਵੀ ਇੱਕੇ ਦਮ ਐਸੀ ਖਬਰ ਸੁਣਨ ਵੇਲੇ ਨਾ ਬੰਦੇ ਦਾ ਦਿਮਾਗ ਪਜ਼ਲ ਹੋ ਜਾਂਦਾ ਵੀ ਕੀ ਬੋਲੀਏ ਕੀ ਨਾ ਬੋਲੀਏ।
ਜੀ ਬਿਲਕੁਲ।
ਪਰ ਬਹੁਤ ਮਾੜਾ ਕੰਮ ਹੋਇਆ ਜੀ, ਬਹੁਤ ਦੁੱਖ ਹੋਇਆ।
ਗੁੱਗੂ ਗਿੱਲ ਜੀ, ਅਕਸਰ ਜਦੋਂ ਅਸੀਂ ਪੰਜਾਬੀ ਫਿਲਮਾਂ ਦਾ, ਪੰਜਾਬੀ ਕਾਮੇਡੀ ਫਿਲਮਾਂ ਦਾ ਜ਼ਿਕਰ ਕਰਦੇ ਹਾਂ ਤਾਂ ਇਹ ਕਿਹਾ ਜਾ ਸਕਦਾ ਹੈ ਕਿ jaswinder bhalla ਤੋਂ ਬਿਨਾਂ ਕਾਮੇਡੀ ਫਿਲਮਾਂ ਅਧੂਰੀਆਂ ਸਨ ਔਰ ਜਿਹੜੀਆਂ ਫਿਲਮਾਂ ਦੇ ਵਿੱਚ ਵੀ ਉਹ ਨਜ਼ਰ ਆਏ, ਇੰਨੀ ਮਕਬੂਲੀਅਤ ਹਾਸਲ ਕੀਤੀ ਉਹਨਾਂ ਨੇ ਔਰ ਫਿਲਮਾਂ ਵੀ ਫਿਰ ਸੁਪਰ ਡੁਪਰ ਹਿੱਟ ਜਿਹੜੇ ਕਿ ਦਰਸ਼ਕਾਂ ਦੀ ਝੋਲੀ ਦੇ ਵਿੱਚ ਪਾਈਆਂ।
ਹਾਂਜੀ ਜੀ ਜੀ ਬਿਲਕੁਲ ਬਿਲਕੁਲ, ਬਹੁਤ ਹੀ ਚੰਗਾ ਕੰਮ ਕੀਤਾ ਉਹਨਾਂ ਨੇ ਜਿੰਨਾ ਕੀਤਾ, ਔਰ ਕਾਮੇਡੀ ਨੂੰ ਇੱਕ ਨਵਾਂ ਰੂਪ ਦਿੱਤਾ ਉਹਨਾਂ ਨੇ। ਛਣਕਾਟਾ ਤੋਂ ਸ਼ੁਰੂ ਹੋਏ, ਜਿਸ ਤਰ੍ਹਾਂ ਪਹਿਲਾਂ ਉਹਨਾਂ ਦੀਆਂ ਕੈਸਟ ਆਉਂਦੀਆਂ ਹੁੰਦੀਆਂ ਸੀ ਆਡੀਓ ਵਾਲੀਆਂ, ਤਾਂ ਸਾਰਿਆਂ ਨੇ ਉਹਨਾਂ ਨੂੰ ਬਹੁਤ ਉਹਨਾਂ ਦਾ ਉਤਸ਼ਾਹ ਵਧਾਇਆ, ਉਹਨਾਂ ਨੂੰ ਹੌਸਲਾ ਦਿੱਤਾ ਕਿ ਹੁਣ ਤੁਸੀਂ ਫਿਲਮਾਂ 'ਚ ਵੀ ਇਹੀ ਕੁਝ ਕਰੋ। ਤਾਂ ਫਿਰ ਫਿਲਮਾਂ 'ਚ ਵੀ ਉਹਨਾਂ ਨੇ ਉਸੇ ਤਰ੍ਹਾਂ ਹੀ ਕਾਮਯਾਬੀ ਹਾਸਲ ਕੀਤੀ। ਮੇਰੇ ਨਾਲ ਉਹਨਾਂ ਦੀ ਬੜੀ ਇੱਕ ਅੱਛੀ ਫਿਲਮ ਸੀ, ਮੈਨੂੰ ਯਾਦ ਪੈਂਦੀ, ਉਹਦੇ 'ਚ ਜ਼ਿਆਦਾ ਟਾਈਮ ਅਸੀਂ ਇਕੱਠੇ ਰਹੇ ਸੀ, ਮੇਨ ਕਿਰਦਾਰ ਉਹਨਾਂ ਦਾ ਤੇ ਮੇਰਾ ਸੀ, ਸੈਵਨ ਸਟੂਪਿਡ। ਤਾਂ ਉਦੋਂ ਉਸ ਵੇਲੇ ਦੀਆਂ ਗੱਲਾਂ ਬਾਤਾਂ ਬਸ ਉਸੇ ਤਰ੍ਹਾਂ ਹੀ ਉਹਨਾਂ ਦਾ ਸੁਭਾਅ, ਹਸਮੁਖ ਚਿਹਰਾ, ਪਰ ਰੱਬ ਦਾ ਜੋ ਹੁਕਮ ਹੁੰਦਾ ਉਹਦੇ ਅੱਗੇ ਸਾਰਿਆਂ ਨੂੰ ਝੁਕਣਾ ਪੈਂਦਾ ਹੈ ਜੀ, ਤੇ ਸਾਰਿਆਂ ਨੂੰ ਭਾਣਾ ਮੰਨਣਾ ਹੀ ਪੈਂਦਾ ਹੈ।